ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਤੁਸੀਂ ਸਾਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ, ਮੈਂ ਫੜੀਆਂ ਹੋਈਆਂ ਨੇ ਹੱਥ ਵਿੱਚ ਮਿਰਚਾਂ, ਤੇ ਜਿਹੜੀਆਂ ਇਹ ਮਿਰਚਾਂ ਇਹਨਾਂ ਨੂੰ ਆਪਾਂ ਧੋ ਕੇ ਇਹਨਾਂ ਦੀਆਂ ਡੰਡੀਆਂ ਜਿਹੜੀਆਂ ਅਲੱਗ ਕਰਤੀਆਂ ਸੀ, ਇਹਨਾਂ ਦਾ ਆਪਾਂ ਬਣਾਵਾਂਗੇ ਅਚਾਰ। ਚਲੋ ਆਪਾਂ ਮਿਰਚਾਂ ਦਾ ਅਚਾਰ ਬਣਾਉਣ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਥੋੜ੍ਹੀਆਂ ਜਿਹੀਆਂ ਇਹਦੇ ਵਿੱਚੋਂ ਲੈ ਕੇ ਕੁੰਡੇ ਦੇ ਵਿੱਚ ਪਾ ਲਈਆਂ ਸੀ। ਜਿਹੜਾ ਆਪਾਂ ਅਚਾਰ ਆ ਉਹ ਆਪਾਂ ਕੁੱਟ ਕੇ ਬਣਾਉਂਦੇ ਆ ਮਿਰਚਾਂ ਦਾ, ਤੇ ਜਿਹੜਾ ਆਪਾਂ ਕੁੰਡੇ ਦੇ ਵਿੱਚ ਮਿਰਚਾਂ ਲੈ ਲਈਆਂ ਸੀ ਤੇ ਆਪਾਂ ਇੱਦਾਂ ਇਹਨੂੰ ਘੋਟੇ ਦੀ ਹੈਲਪ ਦੇ ਨਾਲ ਥੋੜ੍ਹੀਆਂ ਥੋੜ੍ਹੀਆਂ ਇਹਨਾਂ ਨੂੰ ਕੁੱਟਾਂਗੇ। ਇੱਧਰੋਂ ਆਪਾਂ ਥੋੜ੍ਹੀਆਂ ਥੋੜ੍ਹੀਆਂ ਮਿਰਚਾਂ ਉਹ ਕਰਕੇ ਇੱਧਰ ਪਾਈ ਜਾਣੀਆਂ ਤੇ ਇਹਨਾਂ ਨੂੰ ਕੁੱਟੀ ਜਾਣੀਆਂ। ਸਕਦੇ ਹੋ ਤੁਸੀਂ, ਆਪਾਂ ਜਿਹੜੀਆਂ ਕਿ ਥੋੜ੍ਹੀਆਂ ਥੋੜ੍ਹੀਆਂ ਕਰਕੇ ਸਾਰੀਆਂ ਮਿਰਚਾਂ ਟੋਕਰੀ ਦੇ ਵਿੱਚੋਂ ਕੁੰਡੇ ਦੇ ਵਿੱਚ ਪਾ ਲਈਆਂ ਤੇ ਇਹਨਾਂ ਨੂੰ ਆਪਾਂ ਹਲਕਾ ਹਲਕਾ ਕੁੱਟਾਂਗੇ, ਜ਼ਿਆਦਾ ਨਹੀਂ ਇਹਨਾਂ ਨੂੰ ਆਪਾਂ ਬਰੀਕ ਕਰਨਾ। ਇੱਦਾਂ ਜਿਹੜਾ ਆਪਾਂ ਅਚਾਰ ਬਣਾਉਂਦੇ ਆ, ਇਹ ਲੰਬੇ ਸਮੇਂ ਤੱਕ ਖਰਾਬ ਨਹੀਂ ਹੁੰਦਾ। ਦੇਖ ਸਕਦੇ ਹੋ ਤੁਸੀਂ, ਆਪਾਂ ਜ਼ਿਆਦਾ ਨਹੀਂ ਇਹਨਾਂ ਨੂੰ ਕੁੱਟਿਆ, ਥੋੜ੍ਹੀਆਂ ਥੋੜ੍ਹੀਆਂ ਦੋ ਫਾੜ ਜਿਹੀਆਂ ਹੀ ਕੀਤੀਆਂ ਨੇਗੀਆਂ, ਤੇ ਇੱਦਾਂ ਅਚਾਰ ਜਿਹੜਾ ਬਹੁਤ ਜ਼ਿਆਦਾ ਡਿਲੀਸ਼ੀਅਸ ਵੀ ਬਣਦਾ। ਕੀ ਆ ਸੁੱਕੇ ਮਸਾਲੇ ਲਏ ਹੋਏ ਆ, ਜਿੱਦਾਂ ਕਿ ਮੇਥੇ, ਸੌਂਫ ਤੇ ਕਲੌਂਜੀ। ਇੱਧਰ ਆਪਾਂ ਹਲਦੀ ਤੇ ਨੂਣ ਲਿਆ ਹੋਇਆਗਾ ਮਿਰਚਾਂ ਦੀ ਕੁਆਂਟੀਟੀ ਦੇ ਹਿਸਾਬ ਨਾਲ। ਤੁਸੀਂ ਮਿਰਚਾਂ ਦੇ ਵਿੱਚ ਰਾਈ ਵੀ ਐਡ ਕਰ ਸਕਦੇ ਹੋ, ਰਾਈ ਇਸ ਟਾਈਮ ਘਰੇ ਅਵੇਲੇਬਲ ਨਹੀਂ ਸੀ ਤੇ ਇਸ ਕਰਕੇ ਆਪਾਂ ਹਲ ਮੇਥੇ ਤੇ ਕਲੌਂਜੀ ਤੇ ਸੌਂਫ ਹੀ ਪਾ ਰਹੇ ਹਾਂ। ਦੇਖ ਸਕਦੇ ਹੋ ਤੁਸੀਂ, ਜਿਹੜਾ ਕਿ ਆਪਾਂ ਸਾਰਾ ਕੁਝ ਮਸਾਲੇ ਤੇ ਨੂਣ ਮਿਰਚ ਵਗੈਰਾ ਕੁੰਡੇ ਦੇ ਵਿੱਚ ਪਾਤਾ, ਤੇ ਹੁਣ ਆਪਾਂ ਇਹਨੂੰ ਜਿਹੜਾ ਕੀ ਆ ਚੰਗੀ ਤਰ੍ਹਾਂ ਮਿਰਚਾਂ ਦੇ ਵਿੱਚ ਮਿਕਸ ਕਰਾਂਗੇ। ਚਮਚੇ ਵਗੈਰਾ ਦੀ ਹੈਲਪ ਦੇ ਨਾਲ ਤੁਸੀਂ ਇਹਨਾਂ ਨੂੰ ਮਸਾਲਿਆਂ ਨੂੰ ਇਦਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾਗਾ। ਦੇਖ ਸਕਦੇ ਹੋ ਤੁਸੀਂ, ਪੂਰੀ ਚੰਗੀ ਤਰ੍ਹਾਂ ਜਿਹੜਾ ਕੀ ਆ ਸਾਰੇ ਮਸਾਲੇ ਇਹਨਾਂ ਦੇ ਵਿੱਚ ਰਲ ਜਾਣ। ਚੰਗੀ ਤਰ੍ਹਾਂ ਜਿਹੜੇ ਕੀ ਆ ਮਿਕਸ ਹੋ ਚੁੱਕੇ ਆਪਣੀਆਂ ਮਿਰਚਾਂ ਦੇ ਵਿੱਚ। ਜਿਹੜਾ ਕੀ ਆ ਤੇਲ ਮਤਲਬ ਆਪਾਂ ਇਹਨੂੰ ਕਾੜ ਕੇ ਰੱਖਿਆ ਹੋਇਆ ਤੇ ਆਪਾਂ ਮਿਰਚਾਂ ਦੇ ਵਿੱਚ ਐਡ ਕਰਾਂਗੇ। ਇਹ ਤੁਸੀਂ ਆਪਦੀ ਉਹਦੇ ਹਿਸਾਬ ਨਾਲ ਕਰ ਸਕਦੇ ਹੋ ਤੇ ਜਿੰਨਾ ਤੁਹਾਨੂੰ ਲੋੜ ਹੈ ਉਨਾ ਤੁਸੀਂ ਮਿਰਚਾਂ ਦੇ ਵਿੱਚ ਪਾ ਸਕਦੇ ਹੋ। ਆਪਾਂ ਥੋੜ੍ਹਾ ਹੀ ਪਾਇਆਗਾ। ਸਕਦੇ ਹੋ ਤੁਸੀਂ, ਇੱਧਰ ਆਪਾਂ ਜਿਹੜਾ ਕੀ ਆ ਥੋੜ੍ਹਾ ਜਿਹਾ ਤੇਲ ਪਾ ਕੇ, ਜਿਹੜਾ ਕਿ ਆਪਾਂ ਪਹਿਲਾਂ ਤੋਂ ਹੀ ਕਾੜ ਕੇ ਰੱਖਿਆ ਹੋਇਆ ਸੀ, ਉਹਨੂੰ ਮਿਰਚਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਜਿਹੜਾ ਕਿ ਆਪਣਾ ਕੁੰਡੇ ਵਾਲੀਆਂ ਮਿਰਚਾਂ ਦਾ ਅਚਾਰ ਬਣ ਕੇ ਰੈਡੀ ਆ। ਦੇਖਣ ਦੇ ਵਿੱਚ ਬਹੁਤ ਜ਼ਿਆਦਾ ਡਿਲੀਸ਼ੀਅਸ ਲੱਗ ਰਿਹਾ ਗਾ ਤੇ ਖਾਣ ਲਈ ਰੈਡੀ ਟੂ ਈਟ। ਤੇ ਦੇਖ ਸਕਦੇ ਹੋ ਤੁਸੀਂ। ਹਾਂਜੀ, ਹੁਣ ਇਹ ਆਪਾਂ ਮਿਰਚਾਂ ਦੇ ਅਚਾਰ ਨੂੰ ਜਿਹੜਾ ਕੀ ਆ ਕਿਸੇ ਵੀ ਕੰਟੇਨਰ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ। ਇਹ ਲੰਬੇ ਸਮੇਂ ਤੱਕ ਜਿਹੜਾ ਕੀ ਆ ਖਰਾਬ ਨਹੀਂ ਹੋਊਗਾ ਤੇ ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਡਿਲੀਸ਼ੀਅਸ ਬਣਿਆ। ਹਾਂਜੀ, ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਤੇ ਹਾਈਪ ਕਰਨਾ ਨਾ ਭੁੱਲਣਾ। Thank you.